ਪੋਤਰਾ ਫੂਕਿਆ ਜਾ ਰਿਹਾ ਹੈ ਤੁਹਾਡੇ ਤੋਂ ਵੈਕਰ ਜੀਕਾ ਖਾਲਸਾ ਵੈਕਰ ਜੀਕੀ ਫਤਿਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟੂੜਾ ਜਥੇਬੰਦੀ ਦੀ ਬਾਬਾ ਹਰਨਾਮ ਸਿੰਘ ਬਾਰਡਰ ਜ਼ੋਨ ਤੇ ਸਰਦਾਰ ਦਦਾਰ ਸਿੰਘ ਲਖਣਾ ਅੱਜ ਅਸੀਂ ਇਸ ਕਰਕੇ ਪੁਤਲਾ ਫੂਕ ਰਹੇ ਹਾਂ ਕਿ ਜੋ ਪੰਜਾਬ ਤੇ ਸੈਂਟਰ ਸਰਕਾਰ ਦੇ ਦੋਵੇਂ ਮਿਲੀਆਂ ਨੇ ਅੱਜ 18 19 ਦਿਨ ਹੋ ਗਏ ਨੇ ਅੱਜ ਟੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹੋਏ 12 ਕਿਲੋ weight ਘਟ ਗਿਆ ਏ ਇਸ ਵੇਲੇ ਉਹ ਇੱਕ ਉਹ ਕੈਂਸਰ ਦਾ ਮਰੀਜ਼ ਆ ਭਾਵੇਂ ਉਹਦਾ ਕੋਈ ਪਤਾ ਨਹੀਂ ਭਾਵੇਂ 10 ਮਿੰਟਾਂ ਚ ਚੱਲ ਜੇ ਪਰ ਅਜੇ ਤੱਕ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਮੂੰਹੋਂ ਅਜੇ ਤੱਕ ਕਦੇ ਇੱਕ ਆਵਾਜ਼ ਨਹੀਂ ਨਿਕਲੀ ਕਿ ਅਸੀਂ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਆ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ ਤੁਸੀਂ ਧਰਨੇ ਤੋਂ ਉੱਠ ਜੋ ਜਾਂ ਤੁਸੀਂ ਇੱਕ ਮਰਨ ਮਰਤੇ ਛੱਡ ਦਿਓ ਕੱਲ ਬਰਸੋਂ ਇਹਨਾਂ ਨੇ ਕੀ ਕੀਤਾ ਏ ਖਨੋਰੀ ਬਾਰਡਰ ਦੇ ਉੱਤੇ ਹੂੰ ਬਨੇਓ ਉਧਰੋਂ ਪੰਜਾਬ ਤੇ ਉਧਰੋਂ ਸੈਂਟਰੋਂ ਦੋਵਾਂ ਦੀ ਇਹਨਾਂ ਦੀ ਮਿਲ ਭੁਗਤ ਇੱਕਿਆ ਇਹਨਾਂ ਰਾਤ ਨੂੰ ਫੋਰਸ ਚੜਾਈ ਵੀ ਢੱਲੇਵਾਲ ਨੂੰ ਉੱਥੋਂ ਚੁੱਕਦੇ ਆ ਪਰ ਅਗਲੇ ਬਨੇ ਸਾਡੇ ਕਿਸਾਨ ਜਿਹਾਰੂ ਢੇਰ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਲੋਕੀ ਡਾਂਗਾ ਲੈ ਕੇ ਸਾਰੇ ਲਾਗੇ ਦੇ ਪਿੰਡ ਉੱਥੇ ਪਹੁੰਚ ਗਏ ਉਹਨਾਂ ਨਹੀਂ ਚੁੱਕਣ ਦਿਆਂਗੇ ਵੀ ਇਹਨੂੰ ਅਸੀਂ ਚੋੱਕ ਕੇ ਲਾ ਜਾ ਕੇ ਕਿਤੇ ਜਾ ਕੇ ਦਾ ਲਾਜ ਕਰਾਵਾਂਗੇ ਕਿ ਮਰ ਨਾ ਜਾਵੇ ਪਰ ਜਦੋਂ ਅਸੀਂ ਰਾਤਾ ਪੱਕਾ ਬਣਾ ਲਿਆ ਏ ਜੇ ਸਾਡੇ ਢੱਲੇਵਾਲ ਦੀ ਮੌਤ ਹੋ ਜਾਂਦੀ ਆ ਉਹਦੇ ਮਗਰੋਂ ਸਾਡਾ ਜਗਜੀਤ ਸਿੰਘ ਝੰਡੇ ਹਰਾਏ ਹਰਾਏ ਕੋ ਦਾ ਗਰਦਾਸਪੁਰ ਦੇ ਪੋਲ ਪਿੰਡ ਆ ਉਹ ਤਿਆਰ ਬੈਠੇ ਨੇ ਉਹਨਾਂ ਦੇ ਮਗਰੋਂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਜਥੇਬੰਦਿਆ ਤੀਜੇ ਨੰਬਰ ਤੇ ਉਹ ਬੈਠੇ ਆ ਜਿੰਨਾ ਚਿਰ ਸਰਕਾਰ ਸਾਡੇ ਸਾਰੇ ਮੰਗਾ ਜਿਹੜੀਆਂ ਮੰਨੀਆਂ ਨੇ ਉਹ ਲਾਗੂ ਨਹੀਂ ਕਰਦੇ ਉਹਨਾਂ ਚਿਰ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਮਰਨ ਵਰਤੋਂ ਚੱਲਦਾ ਰਹੇਗਾ ਪ੍ਰਧਾਨ ਜੀ ਲਗਾਤਾਰ ਤੁਸੀਂ ਖਨੌਰੀ ਬਾਰਡਰ ਤੇ ਵੀ ਆਪਣੀ ਸੇਵਾ ਨਿਭਾ ਰਹੇ ਜਿਹਦੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਤੋਂ ਹੀ ਅਮਰਗੋੜ ਚੌਂਚ ਪਤਨਾ ਫੁਕਿਆ ਹੈ ਵਾਇਕਰਜੀਤ ਕਾਲਸਾ ਵਾਇਕਰਜੀਤ ਜੀ ਫਤਿਹ ਇਹ ਦਾਸ ਸਰਦਾਰ ਆਤਮਾ ਸਿੰਘ ਰਾਜੋ ਕੇ ਪੱਤੀ ਪਲੋ ਕਿਸਾਨ ਚਿਕਤ ਕਮੇਟੀ ਪੰਜਾਬ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾਲਾ ਜੂਨ 77 ਬਾਬਰ ਨਾਉ ਸਿੰਘ ਨਾ ਮੈਂ ਜੀ 10 ਤੋਂ 12 ਦਿਨ ਉੱਥੇ ਲਾ ਕੇ ਆਇਆ ਤੇ ਜਿਹੜੀ ਹਾਲਤ ਉਹਨਾਂ ਦੀ ਹੈ ਸਰਦਾਰ ਜਗਜੀਤ ਸਿੰਘ ਢੱਲੇ ਵਾਲੇ ਦੀ ਆ ਉਹ ਵੇਖਣ ਯੋਗ ਨਹੀਂ ਕੀ ਜਦੋਂ ਮਿਲਦਾ ਤੇ ਜਦੋਂ ਗੱਲਬਾਤ ਕਰਕੇ ਆਈਦਾ ਤੇ ਪ੍ਰਸ਼ਾਦਾ ਵੀ ਚੱਕਰ ਨੂੰ ਜੀ ਨਹੀਂ ਕਰਦਾ ਸਾਡੇ ਆਗੂ ਜਿਹੜੇ ਆ ਉੱਥੇ ਭੁੱਖੇ ਭਾਣੇ ਬੈਠੇ ਆ ਤੇ ਅਸੀਂ ਇੱਥੇ ਰਜਾਈਆਂ 'ਚ ਬਹਿ ਰਹੀਏ ਤੇ ਸਾਡੇ ਵਾਸਤੇ ਚੰਗੀ ਗੱਲ ਨਹੀਂ ਕੀ ਇਸ ਕਰਕੇ ਮੈਂ ਉਹਨਾਂ ਤੋਂ ਲਾਗੇ ਜੀ ਹੋ ਕੇ ਪੁੱਛਿਆ ਕਿ ਪ੍ਰਧਾਨ ਜੀ ਤੁਸੀਂ ਇਹ ਕਦਮ ਕਿਉਂ ਠਾਇਆ ਤੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਤੋਂ ਪੰਜਾਬ ਦੀ ਜਵਾਨੀ ਤੇ ਕਿਸਾਨੀ ਮਰਦੀ ਨਹੀਂ ਵੇਖੀ ਜਾਂਦੀ ਇਸੇ ਰੋਸ ਦੇ ਵਿੱਚ ਮੈਂ ਆਪਣਾ ਆਪ ਵਾਰਨ ਦਾ ਕੁਰਬਾਨ ਕੀਤਾ ਮੈਂ ਫੈਸਲਾ ਕੀਤਾ ਵੀ ਮੈਂ ਆਪਣਾ ਆਪ ਇਹਨਾਂ ਕਿਸਾਨਾਂ ਤੋਂ ਇਹਨਾਂ ਲੋਕਾਂ ਨੌਜਵਾਨਾਂ ਤੋਂ ਮੈਂ ਵਾਰ ਦਵਾਂ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਨਾਲ ਅੱਜ ਸਰਕਾਰ ਆ ਥੱਕਾ ਕਰ ਰਹੀ ਆ 26 ਤਰੀਕ ਨੂੰ ਜਿੱਦਨ ਉਹਨਾਂ ਨੇ ਮਰ ਵਰਤ ਤੇ ਬਹਿਣਾ ਸੀ ਜ਼ਬਰਦਸਤੀ ਸਰਕਾਰ ਚੋੱਕ ਕੇ ਤਾਂ ਹਸਪੀਟਲ ਤੋਂ ਉਹਨਾਂ ਦਾ ਹਕ ਕਰਾਤਾ ਤੇ ਕਿਸਾਨਾਂ ਦਾ ਰੋਹ ਵੇਖ ਕੇ ਇਹਨਾਂ ਲੋਕਾਂ ਦਾ ਭਰਾਵਾਂ ਦਾ ਰੋਹ ਵੇਖ ਕੇ ਤਾਨੂੰ ਮਜਬੂਰੀ ਛੱਡਣਾ ਪਿਆ ਅੱਜ ਵੀ ਸਰਕਾਰ ਵਾਰ-ਵਾਰ ਕੋਚਾ ਕਰਦੀ ਕਦੀ ਨਿੱਟ ਬੰਦ ਕਰਦੀ ਕਦੀ ਪੁਛ ਕਰਦੀ ਆ ਉਹਨਾਂ ਚੁੱਕਣ ਦਾ ਜ਼ੋਰ ਕਰਦੀ ਆ ਸਾਡੇ ਕਿਸਾਨ ਜਿਹੜੇ ਆ ਉਹ ਚੁੱਕਣਾਂ ਦੇਣਗੇ ਉਹਨਾਂ ਦੇ ਬਹੁਤ ਜ਼ਿਆਦਾ ਸਕਿਉਰਿਟੀ ਕੀਤੀ ਆ ਇਸ ਕਰਕੇ ਅਸੀਂ ਬੋਲਦੇ ਆ ਕਿ ਇਹ ਮੋਤੀ ਸਰਕਾਰ ਤੁਸ ਤੇਜ ਹੋ ਜਾ ਤੂੰ ਉਹਨਾਂ ਕਿਸਾਨਾਂ ਦੇ ਮਸਲੇ ਹੱਲ ਕਰ ਦੇ ਨਹੀਂ ਤਾਂ ਤੈਨੂੰ ਇਹ ਬਹੁਤ ਜ਼ਿਆਦਾ ਭਾਰੀ ਕੀਮ ਚੁਕਾਉਣੀ ਪਊਗੀ ਤੂੰ ਇਹ ਦਰਚੀਤਾ ਖਾਲਸਾ ਉਹ ਇਹ ਲਿਫਤ ਹੈ ਜੀ ਬਰਦਾਨੀ ਕੀ ਮਸਲਾ ਹੈ ਜਿਹੜਾ ਬੁਤਲਾ ਫੂਕਿਆ ਜਾ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਮਸਲੇ ਦੀ ਗੱਲ ਆ ਕਿ ਨੰਬਰ 1 ਤਾਂ ਸਾਡਾ ਪੰਜਾਬ ਸਰਕਾਰ ਦੇ ਉੱਤੇ ਐਨਾ ਸਾਨੂੰ ਦੁੱਖ ਲੱਗ ਰਿਹਾ ਵਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਸਹੇਸੀ ਆ ਉਸ ਨੇ ਸਾਡੇ ਨਾਲ ਐਨੀ ਗਦਾਰੀ ਕੀਤੀ ਆ ਕਿ ਸਾਡਾ ਝੋਨਾ ਜਿਹੜਾ ਵਾ ਤਕਰੀਬਨ 1 ਮਹੀਨਾ ਲੇਟ ਚੁੱਕਿਆ ਵਾ ਤੇ ਸਾਨੂੰ ਰੋਲਣਾ ਪਿਆ ਸਾਡੇ ਕਿਸਾਨ ਭਰਾਵਾਂ ਨੂੰ ਤੇ ਸਾਡੇ ਝੋਨੇ ਨੂੰ ਕੱਟ ਵੀ ਲੱਗ ਗਿਆ ਵਾ ਕਿਸੇ ਨੂੰ 70 ਰੁਪਏ 80 ਰੁਪਏ ਦੇ 100 ਰੁਪਏ ਤੱਕ ਇਹ ਮੈਂ ਕਹਨਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਦਾਂ ਹੋਇਆ ਵਾ ਕਿ ਸਾਡੇ ਝੋਨੇ ਨੂੰ ਕੱਟ ਲੱਗਾ ਵਾ ਬੜੀ ਸ਼ਰਮ ਵਾਲੀ ਗੱਲ ਆ ਤੇ ਭਗਵੰਤ ਮਾਨ ਉਹਦੇ ਉੱਤੇ ਬੋਲ ਵੀ ਨਹੀਂ ਦਿਆ ਦੂਜੀ ਗੱਲ ਜੇ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਜਿਹੜਾ ਫੈਸਲਾ ਲਿਆ ਸੀ ਤੇ ਮੈਂ ਕਿਸਾਨੀ ਵਾਸਤੇ ਜਵਾਨੀ ਵਾਸਤੇ ਮਰਨ ਵਰਤ ਤੇ ਬੈਠਣਾ ਆ ਤੇ ਸਰਕਾਰ ਐਡੀ ਧੋਖੇ ਵਾਲ ਸਰਕਾਰ ਭਗਵੰਤ ਮਾਨ ਦੀ ਉਸ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 8-7 ਘੰਟੇ ਪਹਿਲਾਂ ਹੀ ਪੁਲਸ ਤੋਂ ਛਕਾ ਦਿੱਤਾ ਦੇਖੋ ਭਗਵੰਤ ਮਾਨ ਨੂੰ ਪੀੜ ਹੁੰਦੀ ਆ ਢਿੱਡ ਦੇ ਵਿੱਚ ਸਾਡੀਆਂ ਮੰਗਾਂ ਸੈਕਟਰ ਸਰਕਾਰ ਤੋਂ ਆ ਅਸੀਂ ਆਪਣੀਆਂ ਮੰਗਾਂ ਜਿਹੜੀ ਕਿਸਾਨੀ ਦੀਆਂ ਹੱਕੀ ਮੰਗਾ ਵਾਂ ਉਹ ਸੈਂਟਰ ਸਰਕਾਰ ਤੋਂ ਮੰਗ ਰਹੇ ਆ ਤੇ ਭਗਵੰਤ ਮਾਨ ਦੀ ਪੁਲਿਸ ਸਰਜੀ ਸਰਹਾਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਉਂ ਕੇ ਲੈ ਜਾਂਦੀ ਆ ਇਹਦੇ ਨਾਲੋਂ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਆ ਤੇ ਜੇ ਮੋਦੀ ਸਰਕਾਰ ਦੀ ਗੱਲ ਕਰੀਏ ਤਾਂ ਮੋਦੀ ਸਰਕਾਰ ਲੁਕਣਮੀਚੀਆਂ ਖੀਡ ਰਹੀ ਆ ਕਦੀ ਰਵਨੀਤ ਸਿੰਘ ਬਿੱਟੂ ਆ ਕੇ ਕਹਿੰਦਾ ਆ ਕਿ ਕਿਸਾਨਾਂ ਨੂੰ ਕਿੰਨੇ ਰੋਕਿਆ ਆ ਦਿੱਲੀ ਜਾਣ ਤੋਂ ਤੇ ਮੈਂ ਇਹ ਕਿਸਾਨਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਆ ਜਥੇਬੰਦੀਆਂ ਵੱਲੋਂ ਕਿ ਕਿਸਾਨਾਂ ਦੀਆਂ ਜ਼ਾਇਆਜ ਮੰਗਾ ਜਲਦੀ ਤੋਂ ਜਲਦੀ ਮੰਨ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਪਣੇ ਮੇਰਾ ਨਾਮ ਗੁਰਚੰਦ ਸਿੰਘ ਹੈ ਜੀ ਕੀ ਮਸਲਾ ਕੀ ਐਡ ਪੁੱਤਲਾ ਸਾੜਿਆ ਜੀ ਮਸਲਾ ਕਿਸਾਨ ਦਾ ਮਸਲਾ ਮੈਂ ਇਹ ਕਹਿਣਾ ਚਾਹੁੰਨਾ ਜੀ ਜਦੋਂ ਕੋਈ ਫੈਕਟਰੀ ਲਾਉਣ ਵਾਲਾ ਇੰਡਸਟਰੀ ਲਾਉਣ ਵਾਲਾ ਕੋਈ ਮਸ਼ੀਨਰੀ ਗੱਡੀ ਬਣਾਉਣ ਵਾਲਾ ਭਾਈ ਜਾਜ ਬਣਾਉਣ ਵਾਲਾ ਕਿਸੇ ਵੀ ਚੀਜ਼ ਨੂੰ ਬਣਾਉਣ ਵਾਲਾ ਬੰਦਾ ਅਮੀਰ ਹੈ ਉਹਨੂੰ ਵਰਤਨ ਵਾਲੇ ਗਰੀਬ ਹੈ ਇੱਕ ਕਿਸਾਨ ਜਿਹੜਾ ਮਾਨ ਪੈਦਾ ਕਰਦਾ ਲੋਕਾਂ ਦਾ ਢੇਡ ਪੈਦਾ ਭਰਦਾ ਵਾ ਪੇੜ ਭਰਦਾ ਆ ਤੇ ਜਿਹਦੇ ਉੱਤੇ ਪੂਰੀ ਡਿਪੈਂਡ ਜਾਨਵਰ ਤੱਕ ਡਿਪੈਂਡ ਨੇ ਉਹ ਬਣਾਉਣ ਵਾਲਾ ਗਰੀਬ ਕਿਉਂ ਹੈ ਮੇਰਾ ਇਹੀ ਇੱਕ ਸਰਕਾਰ ਨੂੰ ਮਤਲਬ ਤੇਤਾਵ ਨਹੀਂ ਹੈ ਇਹਦੇ ਬਾਰੇ ਸੋਚਿਆ ਜਾਵੇ ਵੀ ਜਿਹੜੀ ਚੀਜ਼ ਬਣਾਉਣ ਵਾਲਾ ਕੋਈ ਮੈਨੂੰ ਵਿਖਾਓ ਜਿਹੜੀ ਚੀਜ਼ ਬਣਾਉਣ ਵਾਲਾ ਕਿੱਡੇ ਅਮੀਰ ਤੋਂ ਅਮੀਰ ਤਨਹਾੜ ਹੈ ਪਰ ਸਭ ਤੋਂ ਵੱਡੀ ਜੀ ਕਿਸਾਨ ਬਣਾਉਂਦਾ ਉਹਨੂੰ ਅੱਖ ਨਹੀਂ ਮਿਲਦਾ ਉਹਦੀ ਉਹਨੂੰ ਕੀਮਤ ਦੇ ਕੇ ਉਹਨੂੰ ਵੀ ਵੀਰ ਨਹੀਂ ਬਣਾ ਸਕਦੇ ਉਹਨੂੰ ਮੇਰੀ ਗਰੀਬੀੋਂ ਤਾਂ ਕੱਢਿਆ ਜਾਵੇ। ਇਹੀ ਮੇਰਾ ਸਵਾਲ ਹੈ ਜੀ ਤੁਹਾਨੂੰ। ਜਵਾਬ ਜੀ। ਕੀ ਨਾਂ ਪ੍ਰਧਾਨ ਜੀ ਆਪਣਾ? ਮੈਂ ਜੀ ਬਲਦੇਵ ਸਿੰਘ ਉਲਟੋਆ। ਤੇ ਕੀ ਮਸਲਾ ਹੈ ਜਿਹੜਾ ਪੁਤਲਾ ਫੂਕਿਆ ਜਾ ਰਿਹਾ? ਦੇਖੋ ਜੀ ਵੀ ਸਾਡੇ ਆਗੂ ਦੂਰ ਬਾਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 18 ਦਿਨ ਹੋ ਗਏ ਮਰਨ ਤੋਂ ਮਿਟਿਆ। ਤੇ ਕੇਂਦਰ ਸਰਕਾਰ ਜਿਹੜੀ ਆ ਉਹ ਵੀ ਨਹੀਂ ਕੋਈ ਗੱਲ ਕਰਨਾ ਚਾਹੁੰਦੀ ਤੇ ਪੰਜਾਬ ਸਰਕਾਰ ਨਹੀਂ ਕਰਨਾ ਚਾਹੁੰਦੀ। ਪੰਜਾਬ ਤੇ ਕੇਂਦਰ ਸਰਕਾਰ ਦੋਵੇਂ ਰਲੀਆਂ ਨੇ। ਰਲੇਪੁਗਦਨਾਏ ਜਿਹੜੇ ਆ ਕਥਾਨੀ ਜਿਹੜਾ ਮੋਰਚਾ ਇਹਨੂੰ ਫੇਰ ਕਰਨਾ ਚਾਹੁੰਦੀਆਂ ਨੇ ਤੇ ਇਸ ਕਰਕੇ ਸਾਡੇ ਟੱਲੇ ਨਾਲ ਬਿਠੇ ਨੇ ਤੋਂ ਤੋਂ ਬਾਅਦ ਸੁਖਜੀਤ ਸਿੰਘ ਜੀ ਅੱ ਤੋਂ ਜਿਹੜਾ ਜਿਹੜੇ ਆ ਉਹਨਾਂ ਤੋਂ ਬਾਅਦ ਇੰਦਰਜੀਤ ਸਿੰਘ ਕੋਟਵੱਡਾ ਮੈਂ ਵੀ ਆਪਦਾ ਜਿਹੜਾ ਵਾ ਐਲਾਨ ਕਰਦਾ ਵਾਂ ਜਦੋਂ ਵੀ ਮੈਨੂੰ ਜਥੇਬੰਦੀ ਤੇਰੇ ਹੁਕਮ ਲਾਉਗੀ ਮੈਂ ਵੀ ਮਰਦਮਤ ਦੇ ਬੋਲੇ ਜੈ ਸੋਨਹਾਰਾ ਹਾਂਜੀ ਆਪਣਾ ਆਪਣਾ ਨਾਂ ਜੀ ਜਗਤਾਰ ਸਿੰਘ ਜੂਨ ਬਾਬਰ ਨਾਮ ਸਿੰਘ ਪਿੰਡ ਰਾਜੋ ਕੀ ਕਹਿਣਾ ਚਾਹੁੰਦਾ ਜਿਹੜਾ ਪੁੱਤਲਾ ਸਾੜਿਆ ਜੀ ਕਹਿਣਾ ਇਹੋ ਚਾਹੁੰਦੇ ਆ ਵੀ ਸਾਨੂੰ ਸਰਕਾਰ ਵੈਧੇ ਕਰਕੇ ਸਾਡੇ ਤੋਂ ਮੁਕਰ ਗਈ ਆ ਸਾਡਾ ਮੰਡੀ ਕਰਨ ਲੁੱਟ ਲਿਆ ਇਹਨੇ ਅੱਗੇ ਵੀ ਹੋਰ ਗੱਲਾਂ ਬਹੁਤ ਮਾੜੀਆਂ ਕਰ ਰਹੀਆਂ ਨੇ ਸਾਡਾ ਜਗਜੀਤ ਸਿੰਘ ਜਿਹੜਾ ਡੱਲੇਵਾਲ ਆ ਉਹ ਬੈਠਾ ਮਰਨ ਵਰਤ ਤੇ ਤੇ ਅੱਜ ਤੱਕ ਕਿਸੇ ਨੇ ਉਹਦਾ ਪਤਾ ਨਹੀਂ ਲਿਆ ਅਸੀਂ ਪੰਜਾਬ ਦੇ ਸਾਰੇ ਲੋਕ ਮਾਝੇ ਦੇ ਜਿਹੜੇ ਇਹਨਾਂ ਨੂੰ ਜਗਾ ਚੁੱਕੇ ਆ ਪਿੰਡਾਂ ਦੇ ਵਿੱਚ ਵੀ ਜਿੰਨਾ ਚਿਰ ਸਾਡਾ ਉਹ ਮਸਲਾ ਹੱਲ ਨਾ ਹੋਇਆ ਅਸੀਂ ਵਾਰੀ-ਵਾਰੀ ਆ ਸਾਡਾ ਬਲਦੇਵ ਸਿੰਘ ਐ ਇਸ ਤੋਂ ਮਗਰ ਜੇ ਸਾਡੀ ਡਿਊਟੀ ਲੱਗੂ ਤੇ ਅਸੀਂ ਵੀ ਡਿਊਟੀ ਲਾਵਾਂਗੇ ਅਸੀਂ ਸਾਡੇ ਆਗੂਆਂ ਦਾ ਇਹ ਆਰਡਰ ਆ ਵੀ ਅਸੀਂ ਚੁੱਕਣੇ ਨਹੀਂ ਉਹਨਾਂ ਚਰ ਕੈਂਡੀਆਂ ਚ ਬੰਦ ਕਰੀ ਜਾਵਾਂਗੇ ਸਨਸਕਾਰ ਅਸੀਂ ਉਦੋਂ ਹੀ ਕਰਾਂਗੇ ਜਦੋਂ ਸਰਕਾਰ ਕਿਸੇ ਮਸਲੇ ਤੇ ਆਊ ਵਾਇਗਰ ਜਿੱਕਾ ਖਾਲਸਾ ਅੰਜ ਕੀ ਮਸਲਾ ਕੀ ਐਡ ਬੋਤਲਾ ਸੁਣਿਆ ਉਹਦਾ ਮਸਲਾ ਇਸ ਚੀਜ਼ ਦਾ ਵੀ ਸਾਨੂੰ ਇਹ ਸਰਕਾਰ ਤੇ ਇੰਨਾ ਜ਼ਿਆਦਾ ਗਿਲਾ ਅਸੀਂ ਅੱਥੀਏ ਸਰਕਾਰ ਨੂੰ ਤਿਆਰ ਕੀਤਾ ਅੱਜ ਸਾਡਾ ਸਰਕਾਰ ਨੇ ਇੱਕ ਵੀ ਸਾਡਾ ਕੰਨ ਨਹੀਂ ਸੁਣੀ ਕਿ ਸਾਡੇ ਢੱਲੇਵਾਦ ਨੂੰ ਅੱਜ ਕੁਝ ਹੁੰਦਾ ਏ ਅਸੀਂ ਇਹਨਾਂ ਦੀਆਂ ਜੜਾਂ ਵੜਦਿਆਂਗੇ ਸਰਕਾਰ ਦੀਆਂ ਇਹ ਪੰਜਾਬ ਸਰਕਾਰ ਦੀਆਂ ਜੜਾਂ ਵੜਦਿਆਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਕਹੋ ਨਾ ਤੇ ਮੇਰੀ ਯਾਦ ਰੱਖ ਲੈ ਸਾਡੇ ਹੱਥਾਂ ਦਾ ਬਣਿਆ ਹੋਇਆ ਇਹ ਜਿਹੜਾ ਬਣਾਇਆ ਮੁੱਖ ਮੰਤਰੀ ਬਣਿਆ ਹੈ ਤੇ ਸਾਡੇ ਨਾਲ ਵਾਅਦਾ ਕਰਕੇ ਨੇ ਸਾਡੇ ਨਾਲ ਸਾਡੇ ਨਾਲ ਬੇਕਸੂਰਾ ਹੋ ਗਿਆ ਓਏ ਅਸੀਂ ਇਹਨੂੰ ਬਿਲਕੁਲ ਨਹੀਂ ਬਖਸਾਂਗੇ ਸਾਡੇ ਢੱਲੇਵਾਦ ਨੂੰ ਕੁਝ ਹੋ ਗਿਆ ਬੋਲੇ ਸੋ ਨਿਹਾਲ